ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਚਾਰ ਤਾਂ ਤੁਹਾਡੇ ਵਾਸਤੇ ਵਹਿੜਾਂ ਨੇ, ਇੱਕ ਜਰਸੀ ਵੱਛੀ ਆ ਜੀ। ਮੁੱਲ ਅੱਜ ਵੀ ਛੋਟੇ ਛੋਟੇ ਰਹਿਣ ਵਾਲੇ ਆ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ, ਜੀਰੇ ਤੋਂ ਪੰਜ ਕਿਲੋਮੀਟਰ ਪਿੰਡ ਆਪਣਾ ਤੇ ਮੋਗੇ ਤੋਂ ਵੀਹ ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀ, ਵਿਕ ਗਿਆ ਜੀ ਮਾਲ ਸਾਰਾ?
ਹਾਂਜੀ ਹਾਂਜੀ, ਵਧੀਆ ਵਿਕਿਆ।
ਠੀਕ ਆ। ਅੱਜ ਫਿਰ ਛੋਟੇ ਛੋਟੇ ਮੁੱਲ ਹੀ ਆ ਪੰਜਾਂ ਦੇ ਜੀ।
ਛੋਟੇ ਭਾਈ ਹੈ ਜੀ।
ਪੱਚੀ ਤੋਂ ਸ਼ੁਰੂ ਕਰਦੇ ਆਂ ਜੀ ਆਪਾਂ।
ਸੱਤ ਮਹੀਨੇ ਦੀ ਹੈ ਜੀ ਬੱਚੀ।
ਛੋਟਾ ਹੀ ਬੱਚਾ ਹੀ ਆ ਹਜੇ ਹਨਾ।
ਬੱਚਾ ਬਰੀਡ ਬਹੁਤ ਜ਼ਿਆਦਾ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ।
ਠੀਕ ਹੈ। ਹੂੰ, ਝੋਲੀ ਚੈੱਕ ਕਰੋ ਜੀ, ਬੜੀ ਚੰਗੀ ਝੋਲੀ ਐ, ਐਨ ਕੱਲਾ ਕੱਲਾ ਥਾਣਾ।
ਕੱਲਾ ਕੱਲਾ ਥਣ ਲੱਗਾ ਜੀ।
ਆਪਾਂ ਤੁਹਾਨੂੰ ਫੇਸ ਕੁਆਲਿਟੀ ਵੀ ਚੈੱਕ ਕਰਾ ਦਿੰਨੇ ਆ। ਮੰਨ ਲਓ ਕਿਸੇ ਵੀਰ ਨੇ ਹਨਾ ਸਾਂਭਣੀ ਹੋਵੇ ਤਾਂ ਆਪਾਂ ਤੋਹਫਾ ਕਹਿ ਸਕਦੇ ਹੈ, ਹਜੇ ਛੋਟਾ ਬੱਚਾ ਹੀ ਆ।
ਬੂਥੀ ਵੇਖੋ, ਨਿੱਕੀ ਜੀ ਬੂਥੀ ਹੈ, ਤੋਲ ਕੇ ਵਿਖਾ ਦਿੰਨੇ ਆ।
ਹੂੰ, ਨਿੱਕੀ ਜਿਹੀ ਬੂਥੀ ਆ। ਬਰੀਡ ਬਹੁਤ ਚੰਗੀ ਆ। ਬਾਕੀ ਜਿਹੜੀ ਸਟੇਟਨਰ ਚੈੱਕ ਕਰ ਲਓ, ਰੀੜ੍ਹ ਦੀ ਹੱਡੀ ਦੀ ਲੈਗ ਸਕੋਰ ਚੈੱਕ ਕਰ ਲਓ ਤੇ ਝੋਲੀ ਤੁਹਾਨੂੰ ਵੀਰੇ ਦਿਖਾਈ ਦਿੱਤੀ ਆ। ਚੰਗੀ ਆ, ਜਾਣੀ ਹੈ ਬੱਚਾ ਹੀ ਆ ਜੀ ਹਜੇ। ਮੰਨ ਲਓ ਜਦੋਂ ਨੂੰ ਕਰਮ ਵਾਲੀ ਨੇ ਦੋ ਦੰਦ ਚਾਰ ਦੰਦ ਹੋਣਾ, ਉਦੋਂ ਨੂੰ ਸੋਹਣੀ ਤਿਆਰ ਹੋ ਜੂ ਤੇ ਪਰ ਕਰਨੀ ਸੇਵਾ ਸੰਭਾਲ ਪੈਣੀ ਆ ਜੀ। ਜੇ ਜੇ ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਉਹਦੇ ਲਈ ਵੀ ਚੀਜ਼ ਚੰਗੀ ਆ। ਤੇ ਇਹਦਾ ਛੋਟਾ ਜਿਹਾ ਭਾਅ ਡਾਕਟਰ ਸਾਹਿਬ
ਬਰਾੜ ਸਾਹਿਬ ਬਾਰਾਂ ਹਜ਼ਾਰ ਦੀ ਦੇ ਦਿਆਂਗੇ। ਉਹੀ ਨਾ ਮਾਨ ਤਾਨ ਕਰ ਦਿਆਂਗੇ ਬਸ ਥੋੜਾ ਬਾਹਲਾ।
ਹੋ ਜੂ ਮਾੜਾ ਮੋਟਾ ਜੀ। ਠੀਕ ਆ, ਜਾਇਜ਼ ਡਿਮਾਂਡ ਆ ਤੁਹਾਨੂੰ। ਅੱਜ ਕੱਲ ਬੱਚਿਆਂ ਦੀ ਡਿਮਾਂਡ ਬਹੁਤ ਆ, ਪਰ ਮੁੱਲ ਵੀਰੇ ਜਮਾ ਛੋਟਾ ਕੀਤਾ ਬਾਰਾਂ ਹਜ਼ਾਰ ਚੋਂ ਵੀ ਚਲੋ ਮਾਨਦਾਨ ਹੋ ਜਾਊਗਾ। ਜਿਹੜਾ ਦੋ ਨੰਬਰ ਨਾਗ ਆ ਜੀ, ਇਹਦਾ ਸੂਆ ਕਿੰਨਾ ਜੀ?
ਦੂਜੇ ਸੂਏ ਵੈੜ ਸੂਈ ਹੈ ਜੀ, ਛੋਟੇ ਛੋਟੇ ਝੁੰਗੇ ਸਿੰਗ ਆ, ਠੰਡੀ ਸੀਲ ਬਹੁਤ ਆ।
ਹਾਂਜੀ, ਠੀਕ ਆ ਜੀ।
ਤੇ ਬਰਾੜ ਸਾਹਿਬ ਚਵਾਈ ਦਾ ਮੈਨੂੰ ਲੱਗਦਾ ਵੀ ਦੋ ਲੱਖ ਵਾਲੀ ਗਾਂ ਨੂੰ ਨਹੀਂ ਲੱਗੀ ਹੋਣੀ ਜਿਹੋ ਜਿਹੀ ਚਵਾਈ ਲੱਗੀ, ਬਾਹਲੀ ਚੰਗੀ ਚਵਾਈ ਲੱਗੀ ਹੈ ਜੀ।
ਬਹਿ ਕੇ ਤੇ ਉੱਠ ਖੜੇ। ਠੀਕ ਹੈ ਜੀ,
ਹਾਂ, ਟਾਵੀਆਂ ਗਾਵਾਂ ਨੂੰ ਇਹੋ ਜਿਹੀ ਚਵਾਈ ਆਉਂਦੀ ਹੈ, ਨਹੀਂ ਇਦਾਂ ਦੀ ਚਵਾਈ ਨਹੀਂ ਹਰੇਕ ਪਾਉਂਦਾ।
ਠੀਕ ਆ। ਬੱਚਾ ਕੀ ਦਿੱਤਾ ਜੀ ਇਹਨੇ?
ਬੱਚਾ ਬੱਚਾ ਮਗਰ ਤੇ ਪਰਸੋਂ ਦੀ ਸੂਈ ਹੈ, ਜੇਰ ਕੰਪਲੀਟ ਹੈ ਜੀ।
ਜੇਰ ਕੰਪਲੀਟ ਪੈ ਗਈ ਹੈ ਜੀ। ਕਿੰਨਾ ਬੋਲਾ ਤਿਆਰ ਆ ਜੀ?
ਮੰਨ ਲਓ ਗਿਆਰਾਂ ਤੋਂ ਬਾਹਰ ਹੋਊਗਾ ਤੇ ਬਾਰਾਂ ਤੋਂ ਅੰਦਰ ਸਾਢੇ ਗਿਆਰਾਂ ਕਿਲੋ ਬੋਲਾ ਜਿਹੜਾ ਨੈਟ ਤੋਲ ਕੇ ਦੇ ਦਿਆਂਗੇ, ਭਾਵੇਂ ਤਿੰਨ ਡੰਗ ਚਾਰ ਡੰਗ ਤਸੱਲੀ ਕਰਿਆ।
ਆਪਣੇ ਘਰੇ ਜੋਕ ਕੇ ਲੈ ਜੇ। ਠੀਕ ਆ। ਤੇ ਜਿਹੜਾ ਟੈਮਕਣਾ ਜਾ ਜੀ, ਇਹ ਵੈਸੇ ਹੀ ਆ ਜਾਂਦਾ ਹੁੰਦਾ ਹਨਾ ਜੀ।
ਇਹ ਨਹੀਂ ਚੱਲਦਾ ਜੀ। ਹਾਂਜੀ,
ਠੀਕ ਹੈ ਜੀ। ਸੋਹਣੀ ਜਰਸੀ ਆ, ਬਾਈ ਕਹਿੰਦਾ ਖਾਸੀਅਤ ਆ ਇਸ ਵੈੜ। ਕੋਈ ਵੀ ਵੀਰ ਆਊਗਾ ਆ ਕੇ ਸਾਢੇ ਗਿਆਰਾਂ ਕਿਲੋ ਨੈਟ ਬੋਲੀ ਜੋਕ ਕੇ ਲੈ ਜੇ, ਦੋ ਟਾਈਮ ਚਾਰ ਟਾਈਮ ਛੇ ਟਾਈਮ ਰੋਕ ਲਿਓ ਜੀ, ਚਵਾਈ ਕਰ ਸਕਦਾ, ਪਰ ਹੈ ਕਰਮ ਵਾਲੀ ਝੁੰਗੀ ਆ ਜੀ। ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦੂੰਗਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ, ਚੈੱਕ ਕਰ ਸਕਦੇ ਹੋ ਤੁਸੀਂ। ਫਿਟਨੈਸ ਵਾਲਾ ਹਵਾਨਾ, ਚਵਾਈ ਵਾਲੇ ਪਾਸੋਂ ਤਾਂ ਸਪੈਸ਼ਲ ਆ, ਬਾਈ ਕਹਿੰਦਾ ਇੱਕ ਨੰਬਰ ਆ, ਮੋਟੀ ਚੀਚੀ ਵਰਗੀ ਚਵਾਈ ਆ। ਬੱਚਾ ਮਗਰ ਆ ਜਾਂਦਾ ਜੀ ਇਹਦੇ ਬੱਚਾ।
ਜੇਰ ਦੀ ਕੰਪਲੀਟ, ਬੇਫਿਕਰ ਹੋ ਜਾਓ। ਤੇ ਇਹਦੀ ਡਿਮਾਂਡ ਵੀਰੇ ਜਿਹੜੇ ਲੈਣੀ ਆ ਉਹੀ ਦੱਸਿਓ ਜੀ।
ਬਰਾੜ ਸਾਹਿਬ, ਇਹ ਚੌਂਤੀ ਹਜ਼ਾਰ ਦੀ ਵੱਛੀ ਦੇ ਦਿਆਂ।
ਇਹ ਵੀ ਛੋਟੇ ਜਿਹੇ ਭਾਅ 'ਚ।
ਹਾਂ, ਰਾਜੀ ਪਲੀ ਆਈ ਨਹੀਂ ਕੋਈ ਲੱਸੀ, ਸੰਭੀ ਬਹੁਤ ਆ, ਚਵਾ ਬਹੁਤ ਚੰਗਾ।
ਹੂੰ, ਸੰਭੀ ਬਲੀ ਪੂਰੀ ਆਏ ਨਹੀਂ ਕੋਈ ਲਿੱਸੀ ਲਾਵੀ ਨੀ ਗੀ।
ਹਾਂਜੀ, ਚਾਰੂ ਚੂਰੂ ਬਹੁਤ ਆ ਜੀ।
ਚਾਰੂ ਚੂਰੂ ਫੁੱਲ ਆ ਜੀ। ਠੀਕ ਹੈ ਜੀ। ਹਾਂ, ਕਿੰਨਾ? ਚੌਂਤੀ ਹਜ਼ਾਰ ਜੀ।
ਹਾਂਜੀ, ਚੌਂਤੀ ਹਜ਼ਾਰ ਦੀ ਦੇ ਦਿਆਂ।
ਚੌਂਤੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਜਿਹੜਾ ਨਗ ਆ ਗਿਆ ਵੀਰੇ ਤਿੰਨ ਨੰਬਰ ਇਹਦਾ।
ਇਹ ਪਹਿਲਾ ਸੂਆ ਵੈੜ ਸੂਈ ਅੱਜ ਚੌਥਾ ਕਿਲੋ ਚੌਥਾ ਦਿਨ ਆ ਸੂਈ ਨੂੰ ਜੀ।
ਠੀਕ ਆ, ਬੱਚਾ ਕੀ ਹੈ ਜੀ?
ਇਹਦੇ ਮਗਰ ਵੀ ਬੱਚਾ ਹੈ ਜੀ।
ਜੇਰ ਕੰਪਲੀਟ ਹੈ ਜੀ।
ਜੇਰ ਕੰਪਲੀਟ ਆ, ਦਸ ਕਿਲੋ ਬੌਲਾ ਤਿਆਰ ਆ ਜੀ।
ਚਵਾਈ ਕਰਕੇ ਲੈ ਜੇ।
ਚੁਆਈ ਕਰਕੇ ਲੈ ਜਾਓ ਜੀ।
ਠੀਕ ਆ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੂਟ ਛਾਂਕ ਇਹਦੇ ਭੂਰਾ। ਬਾਕੀ ਆਪਦੀ ਤਸੱਲੀ ਪਰਖ ਤੁਸੀਂ ਕਰਨੀ ਆ। ਜੇਰ ਦੀ ਕੰਪਲੀਟ ਹੋਊਗੀ, ਥਣਾਂ ਦੀ ਗਾਰੰਟੀ ਹੋਊਗੀ। ਜਿਹੜਾ ਸੂਇਆ ਸਵਾਇਆ ਨਾਗਾ ਉਹ ਬਾਈ ਦੇ ਘਰੇ ਜਿੰਨਾ ਬੋਲਾ ਦੁੱਧ ਦੱਸਿਆ ਉਹ ਤੁਸੀਂ ਚਵਾਈ ਕਰਕੇ ਲੈ ਜਾਓ ਤੇ ਅੱਗੇ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਕੰਮ ਬਾਈ ਦਾ ਸਪੈਸ਼ਲ ਜਰਸੀਆਂ ਦਾ ਹੀ। ਮੋੜ ਲਿਓ ਜੀ। ਫਿਟਨੈਸ ਵਾਲਾ ਹਵਾਨਾ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਸੀਲ ਸਲਾਗਾ ਵਾ, ਇਹਨਾਂ ਕਰਮ ਵਾਲੀਆਂ ਨੂੰ ਤਾਂ ਲੱਤ ਛੱਡਦਾ ਪਤਾ ਹੀ ਨਹੀਂ ਹੁੰਦਾ, ਕਿਉਂਕਿ ਜਿੰਨਾ ਵੀਰਾਂ ਕੋਲ ਰੱਖੀਆਂ ਹੋਣਗੀਆਂ ਉਹਨਾਂ ਨੂੰ ਪਤਾ ਹੁੰਦਾ ਵੀ ਲੱਤ ਛੱਡ ਕਿਤੇ ਜਰਸੀ ਤਾਂ ਆਪਾਂ ਮਾਰਦੀ ਸੁਣੀ ਵੀ ਨਹੀਂ। ਤੇ ਇਹਦੀ ਡਿਮਾਂਡ ਵੀਰੇ ਜਾਇਜ਼ ਜੀ?
ਬਰਾੜ ਸਾਹਿਬ, ਇਹ ਪੈਂਤੀ ਹਜ਼ਾਰ ਦੀ ਵੱਛੀ ਦੇ ਦਿਆਂ।
ਇਹ ਪੈਂਤੀ ਦੀ ਦੇ ਦਾਂਗੇ। ਜੋੜਾ ਲੈ ਜੇ ਸੱਜਣ ਕੋਈ ਜੀ।
ਬਾ ਮੁੱਲ ਜਾਇਜ਼ ਹੀ ਕੀਤੇ ਜੀ ਦੇਣ ਵਾਲੇ।
ਪੂਰੇ ਪੂਰੇ ਜੇ ਕੀਤੇ ਆ।
ਹਾਂ,
ਚਲੋ ਫਿਰ ਵੀ ਉੱਨੀ ਇੱਕੀ ਦਾ ਹੋ ਜਾਊਗਾ ਮਾੜਾ ਮੋਟਾ ਮਾਣ ਤਾਣ ਜੋੜੇ ਚੋਂ। ਮੁੱਲ ਜਾਇਜ਼ ਹੀ ਹੁੰਦੇ ਆ, ਕਿਉਂਕਿ ਬਹੁਤ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਜਾਂਦੇ ਆ ਜੀ ਤੇ ਅੱਗੇ ਜਾ ਕੇ ਆਪਦਾ ਨਫਾ ਲੈ ਕੇ ਸੇਲ ਕਰ ਦਿੰਦੇ ਆ। ਤੇ ਨਗ ਆ ਗਿਆ ਆਪਣਾ ਜੀ ਚਾਰ ਨੰਬਰ।
ਦੂਜੇ ਸੂਏ ਵਹਿੜ ਸੂੰਦੀ ਹੈ ਜੀ, ਪਿਓਰ ਜਰਸੀ ਆ ਤੇ ਪੰਦਰਾਂ ਦਿਨ ਬਾਕੀ ਹੈ ਜੀ।
ਹਾਂਜੀ, ਹਜੇ ਖੁੱਲੇ ਹੀ ਲੈ ਜੂ।
ਖੁੱਲੇ ਆਰਾਮ ਨਾਲ ਲੈ ਜਾਓ ਜੀ।
ਠੀਕ ਆ ਵੀਰੇ, ਪੰਦਰਾਂ ਦਿਨ ਖੁੱਲੇ ਲੈ ਜੂ।
ਹਾਂਜੀ,
ਜੇ ਆਪਾਂ ਬਿਊਟੀ ਦੀ ਗੱਲ ਕਰਕੇ ਤਾਂ ਬਿਊਟੀ ਬਹੁਤ ਆ ਵੈੜ ਦੀ।
ਬਰੀਡ ਬਹੁਤ ਆ ਜੀ।
ਹਾਂਜੀ, ਬਰੀਡ ਬਿਊਟੀ ਵੇਲ ਵੀ ਚੰਗੀ ਆ ਜੀ। ਬਾਕੀ ਸੰਭੀ ਪਲੀ ਆ। ਦਿਨ ਪੰਦਰਾਂ ਪਏ ਆ ਤਾਂ ਤੁਸੀਂ ਜੱਜਮੈਂਟ ਉਹ ਹਿਸਾਬ ਨਾਲ ਲਾ ਲਿਓ ਬਈ ਅੱਜ ਵੀ ਹਵਾਨਾ ਸੋਹਣਾ ਤਿਆਰ ਕੀਤਾ ਤੇ ਜੇ ਪੰਦਰਾਂ ਦਿਨਾਂ ਨੂੰ ਆਪਾਂ ਵੀਡੀਓ ਕਵਰ ਕਰਦੇ ਸਾਂਭ ਕੇ ਵੇਚਣੀ ਹੁੰਦੀ ਤਾਂ ਕਿੰਨੀ ਸੋਹਣੀ ਤਿਆਰੀ ਕੀਤੀ ਹੋਣੀ ਸੀ। ਢਿੱਲ ਬਹੁਤ ਪਈ ਆ ਹਵਾਨੇ 'ਚ, ਸਾਰੀਆਂ ਬਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ, ਚਮਕ ਦਮਕ ਵਾਲੀ ਆ, ਸੰਭੀ ਪਲੀ ਆ। ਮੋੜ ਲਿਆਇਓ ਜੀ। ਬਾਕੀ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਗੁਲਾਬੀ ਥਣ ਤੇ ਫੋੜ ਛਾਂਕ ਇਹਦੇ ਵੀ ਨਹੀਂ ਪੂਰਾ। ਦਿਨ ਹੁੰਦੇ ਆ ਜਿਹੜੇ ਦੋ ਚਾਰ ਦਿਨ ਵੱਧ ਵੀ ਸਕਦੇ ਹੁੰਦੇ ਆ, ਘੱਟ ਵੀ ਸਕਦੇ ਹੁੰਦੇ ਆ, ਕਿਉਂਕਿ ਬਾਈ ਦੇ ਸਾਰੇ ਪਸ਼ੂ ਖਰੀਦਦੇ ਹੀ ਹੁੰਦੇ ਆ। ਜਿਵੇਂ ਮਾਲਕ ਦੱਸ ਦਿੰਦੇ ਆ ਉਵੇਂ ਬਾਈ ਦੱਸ ਦਿੰਦੇ ਆ। ਦੋ ਦਿਨ ਵੱਧ ਵੀ ਜਾਂਦੇ ਆ, ਘੱਟ ਵੀ ਜਾਂਦੇ ਆ। ਇਹਦੀ ਕੀ ਡਿਮਾਂਡ ਆ ਜੀ?
ਬਰਾੜ ਸਾਹਿਬ, ਇਹ ਅੱਜ ਕੱਚੀ ਕੱਚੀ ਦੇ ਦਿਆਂਗੇ ਤੇਤੀ ਹਜ਼ਾਰ ਦੀ,
ਇਹ ਜਮਾਂ ਹੀ ਛੋਟੇ ਮੁੱਲ 'ਚ, ਤੇ ਜਿੱਦੇ ਤਿਆਰ ਹੋ ਗਈ ਚਲੋ ਆਪਾਂ ਕਹਿੰਦੇ ਨੇ ਡਬਲ ਵਾਲਾ ਕੰਮ ਹੋ ਹੋ ਜਾਣਾ ਇਹਦਾ ਜੀ।
ਛੋਟੇ ਮੁੱਲ 'ਚ ਜੀ। ਉਦਣ ਦਾ ਵੱਖਰਾ ਭਾਅ ਹੋਊਗਾ ਜੀ। ਹਾਂ, ਉਹੀ ਨਹੀਂ, ਉਦਣ ਦਾ ਭਾਅ ਉਦਣ ਦਾ ਹੋਊਗਾ, ਅੱਜ ਇਹ ਤੇਤੀ ਦੀ ਦੇ ਦਿਆਂਗੇ।
ਹੂੰ, ਠੀਕ ਹੈ ਜੀ। ਤੇ ਨਗ ਆ ਗਿਆ ਵੀਰੇ ਆਪਣਾ ਚਾਰ ਤੇ ਇੱਕ ਪੰਜ ਨੰਬਰ ਜੀ।
ਇਹ ਦੂਜੇ ਸੂਏ ਵੈੜ ਸੂੰਦੀ ਹੈ ਜੀ, ਇੱਕ ਹਫ਼ਤੇ ਦੀ ਕੱਚੀ ਆ।
ਹਾਂਜੀ ਜੀ।
ਹਾਂਜੀ।
ਤਿਆਰੀ ਬਹੁਤ ਸੋਹਣੀ ਆ,
ਤੇ ਮਗਰਲੇ ਥਣੋਂ ਤਿਲ ਆ ਇਹ।
ਜਮਾ ਹੀ ਨਹੀਂ ਹੁੰਦਾ ਕੁਛ।
ਬਿਲ ਪਹਿਲੇ ਸੂਏ ਤੇ ਬੰਦ ਆ, ਮੂੰਹ ਹੀ ਹੈ ਨਹੀਂਗਾ ਥਣ ਦਾ ਜੀ, ਪਿਓਰ ਤਿਲ ਆ ਜੀ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਜਮਾਂਦਰੂ ਤਿਲ ਆ ਜੀ ਇਹ, ਮੰਨ ਲਓ ਸਰਾਖ ਹੀ ਹੈ ਨੀ ਗਾ ਥਣ ਚ, ਇਹ ਪਹਿਲਾਂ ਦੱਸ ਦਿੰਨੇ ਆ ਤੁਹਾਨੂੰ। ਤੇ ਪਰ ਰਾਜੀ ਸੰਭੀ ਪਲੀ ਚਮਕ ਦਮਕ ਵਾਲੀ ਤੇ ਸੇਵਾ ਵਾਲੇ ਘਰੋਂ ਆਈ ਵੀ ਆ ਵੀਰੇ, ਤੇ ਤਿਆਰੀ ਉਦੋਂ ਵੀ ਜ਼ਿਆਦਾ ਸੋਹਣੀ ਕੀਤੀ ਹੋਈ ਆ। ਦਿਨ ਲਗਭਗ ਹਫ਼ਤੇ ਦੇ ਆਸੇ-ਪਾਸੇ ਸਮਾਂ ਲੈ ਜੂਗੀ ਜੀ, ਦੋ ਚਾਰ ਦਿਨ ਗਾਂਹ ਪਿਛਾਂਹ ਹੋ ਸਕਦੇ ਆ। ਫਿਟਨੈਸ ਵਾਲਾ ਹਵਾਨਾ, ਗੁਲਾਬੀ ਥਣ, ਇੱਕ ਥਣੋਂ ਤਿਲ ਆ, ਬਿਲਕੁਲ ਹੀ ਨਹੀਂ ਚੱਲਦਾ ਜੀ, ਕਿਉਂਕਿ ਜਮਾਂਦਰੂ ਬਾਈ ਦੱਸਦਾ ਕਿ ਸਰਾਖ ਹੀ ਹੈ ਨਹੀਂ ਉਹਦੇ 'ਚ। ਤੇ ਤੁਹਾਨੂੰ ਉਧਰਲੇ ਪਾਸੇ ਤੋਂ ਹਵਾਨਾ ਵੀ ਤਾਂ ਚੱਕਿਆ ਆ।
ਇਧਰੋਂ ਵਿਖਾ ਦਿਓ, ਆਵੇ ਮਗਰਲਾ ਥਣ ਉਰਲਾ ਜੀ, ਇੱਥੋਂ ਕੋਲੋਂ ਵਿਖਾ ਦਿਓ,
ਹਾਂਜੀ, ਠੀਕ ਆ ਜੀ। ਲਓ ਜੀ ਚੈੱਕ, ਬਾਹਲਾ ਫਰਕ ਨਹੀਂ ਹੈ ਨਾ ਜੀ, ਬਾਹਲਾ ਹੈ ਤਿਲ ਆ, ਬਾਹਲਾ ਫਰਕ ਨਹੀਂ ਪਰ ਹੈ ਤਿਲ ਆ ਜੀ, ਪਹਿਲਾਂ ਦੱਸ ਦਿੰਨੇ ਆ।
ਬਾਹਲਾ ਫਰਕ ਨਹੀਂ ਹੈਗਾ ਜੀ, ਹੈ ਤਿਲ ਆ। ਹਾਂਜੀ।
ਤੇ ਇਹਦੀ ਛੋਟੀ ਜਿਹੀ ਡਿਮਾਂਡ ਜੀ।
ਬਰਾੜ ਸਾਹਿਬ, ਇਹ ਉਵੇਂ ਦਾ ਵੈੜ ਹੁਣ ਪੰਜਾਹ ਹਜ਼ਾਰ ਰੁਪਈਏ ਦੀ ਆ, ਚਾਰਾਂ ਥਣਾਂ 'ਚ ਹੋਵੇ, ਇਹ ਤੀਹ ਹਜ਼ਾਰ ਦੀ ਵੱਛੀ ਦੇ ਦਿਆਂ।
ਸਹੀ ਗੱਲ ਹੈ ਜੀ, ਚਾਰਾਂ ਥਣਾਂ 'ਚ ਹੁੰਦਾ ਤਾਂ। ਹਾਂਜੀ, ਇਹ ਅੱਜ ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂ,
ਦੁੱਧ ਚੰਗਾ ਪਾਊਗੀ ਜਿਹੜੇ ਹਿਸਾਬ ਨਾਲ ਸੰਭੀ ਪਲ।
ਦੁੱਧ ਨੇ ਪਹਿਲਾਂ ਨੇ ਪੰਦਰਾਂ ਕਿਲੋ ਚਵਾਇਆ, ਪਰ ਆਪਾਂ ਗਰੰਟੀ ਨਹੀਂ ਦਿਆਂਗੇ ਜੀ।
ਠੀਕ ਹੈ ਜੀ,
ਮਾਲਕ ਨੇ ਆਪਾਂ ਨੂੰ ਕਿਹਾ ਵੀ ਅਸੀਂ ਤਿਲ ਥੱਲੇ ਪੰਦਰਾਂ ਕਿਲੋ ਚੋਇਆ, ਆਪਾਂ ਗਰੰਟੀ ਨਹੀਂ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਪੰਦਰਾਂ ਚਵਾਉਂਦੀ, ਦਸ ਚਵਾਉਂਦੀ, ਅਗਲੇ ਦੀ ਸੇਵਾ।
ਅਗਲੇ ਦੀ ਸੇਵਾ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਜਾਇਜ਼ ਡਿਮਾਂਡ ਆ। ਤੁਹਾਨੂੰ ਵੀ ਪਤਾ ਜੇ ਤਾਂ ਹੁੰਦੀ ਚਾਰਾਂ ਥਣਾਂ 'ਚ ਫਿਰ ਤਾਂ ਵੀਰੇ ਪੰਜਾਹ ਤੋਂ ਵੀ ਪਲੱਸ ਵਿਕ ਸਕਦੀ ਸੀ। ਅੱਜ ਤੀਹ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ। ਚੰਗੀ ਆ ਵੱਛੀ, ਦੁੱਧ ਪੀਣ ਵਾਲੇ ਨੂੰ ਮਾੜੀ ਵੀ ਕੀ ਆ। ਬਾਕੀ ਜਿਹਨੂੰ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।